ਹੋ ਚੱਲ ਬੀਬਾ ਮਿੱਤਰਾਂ ਦੇ ਨਾਲ ਬਾਬਿਆਂ ਦਾ। ਓ ਭਾਈ ਬੀਬਾ, ਖੈਰ ਪਾ ਦੋ ਬਾਬਿਆਂ ਨੂੰ, ਦੀਵਾਲੀ ਦੇ ਦਿਨ ਨੇ। ਰੱਬ ਤੁਹਾਨੂੰ ਤਰੱਕੀਆਂ ਬਖਸ਼ੂ, ਕੋਠੀਆਂ ਪਾ ਦੂ, ਲੰਮੀਆਂ ਗੱਡੀਆਂ ਤੁਹਾਡੇ ਬਾਹਰ ਚ ਖੜਾ ਦੂ। ਬੀਬਾ ਕਰੀਐ ਲੱਗਦਾ ਕਰੀਐ। ਉਹ ਪਾ ਭਾਈ ਆਟੇ ਦੀ ਕੌਲੀ ਬਾ- ਬਾਬਿਆਂ ਨੂੰ, ਦੀਵਾਲੀ ਦੇ ਦਿਨ ਨੇ।
ਬਾਬਾ, ਕੋਈ ਘਰੇ ਨਹੀਂ।
ਬੀਬਾ, ਘਰੇ ਨਹੀਂ ਕੋਈ ਤਾਂ ਕੋਈ ਗੱਲ ਨਹੀਂ, ਤੂੰ ਤਾਂ ਹੈਗੀ ਐ।
ਬਾਬਾ, ਹੱਥ ਦੇਖ ਲੈਣਾ।
ਹੱਥ ਵੀ ਦੇਖ ਲਾਂਗੇ ਭਾਈ, ਇੱਥੇ ਜੇ ਬੈਠਣ ਦੇ ਮਾੜਾ ਜਿਹਾ, ਖੜ ਜਾ।
ਹੱਥ ਦੇਖ ਲਈ, ਮੇਰਾ ਆਟਾ ਤਾਂ ਪਾ।
ਆਹ ਜਵਾਕ ਤੇਰੀ ਆ ਭਾਈ?
ਲੈ ਬਾਬਾ।
ਲਿਆ ਭਾਈ, ਬਹਿ ਜਾਓ ਬੀਬਾ, ਇੱਥੇ ਬਹਿ ਜਾਓ।
ਉਰੇ ਆ ਪੁੱਤ।
ਬੀਬਾ, ਤੇਰੇ ਹੱਥ ਦੀ ਰੇਖਾ ਦੱਸ ਰਹੀ ਹੈ ਕਿ ਤੇਰਾ ਘਰ ਵਾਲਾ ਸ਼ਰਾਬ ਬਹੁਤ ਪੀਂਦਾ ਤੇ ਤੈਨੂੰ ਮਾਰਦਾ ਕੁੱਟਦਾ।
ਹਾਂ ਬਾਬਾ, ਪੀਂਦਾ ਗਾ।
ਠੀਕ ਹੈ ਜੀ। ਤੇ ਤੁਹਾਡੇ ਘਰ ਨੂੰ ਵੀ ਦੇਖ ਕੇ ਲੱਗਦਾ ਵੀ ਤੇਰੇ ਸੁਪਨੇ ਵੱਡੇ ਨੇ, ਵੀ ਕੋਠੀ ਹੋਵੇ ਘਰੇ, ਬਾਹਰ 'ਚ ਗੱਡੀ ਖੜੀ ਹੋਵੇ। ਗੱਲ ਪੱਕੀ ਹੈ?
ਹਾਂ ਬਾਬਾ।
ਗੱਲ ਪੱਕੀ ਹੈ ਬੀਬਾ। ਜੇ ਬਾਬਿਆਂ ਨੂੰ ਮੰਨੇਗੀ, ਜੇ ਤੇਰੇ ਘਰ ਵਾਲਾ ਤੇਰੇ ਕਹਿਣੇ ਚੱਲਣ ਲੱਗ ਜੇ।
ਹਾਂ ਬਾਬਾ।
ਅੱਛਾ, ਬਸ ਕੁੱਲ ਗਿਆਰਾਂ ਸੌ ਦਕਸ਼ਨਾ ਲੱਗੂ ਬਾਬੇ ਦੀ, ਤੇ ਤੇਰੇ ਘਰ 'ਚ ਖੁਸ਼ੀਆਂ, ਤੇਰੇ ਬਾਹਰ 'ਚ ਗੱਡੀ, ਕੋਠੀ, ਸਭ ਕੁਝ ਬਣ ਜੂ। ਗੁੱਸਾ ਨਾ ਕਰੀ ਬੀਬਾ ਮੇਰੀ ਗੱਲ ਦਾ।
ਹਾਂ ਬਾਬਾ।
ਲਿਆ ਬੀਬਾ, ਗਿਆਰਾਂ ਸੌ ਰੁਪਇਆ ਤੇਰਾ ਪਾਏ ਕਰਗੇ।
ਬਾਬਾ, ਗਿਆਰਾਂ ਸੌ ਤਾਂ ਹੈ ਨਹੀਂ, ਪੰਜ ਸੌ ਰੁਪਿਆ ਗਾ।
ਚੱਲ ਕੋਈ ਨਾ ਬੀਬਾ, ਪੰਜ ਸੌ 'ਚ ਵੀ ਕਰ ਦੂੰ ਤੇਰਾ ਭਲਾ ਮੈਂ। ਉਹ ਬੱਚਾ, ਐ ਨਾ ਕਰ। ਤੇ ਮੇਰੀ ਗੱਲ ਸੁਣ ਬੀਬਾ, ਪੰਜ ਸੌ ਰੁਪਇਆ ਲਿਆ ਜਾ ਕੇ ਪਹਿਲਾਂ ਤਾਂ, ਫਿਰ ਬਾਕੀ ਦੀਆਂ ਗੱਲਾਂ ਮੈਂ ਤੈਨੂੰ ਦੱਸੂਗਾ। ਇੱਕ ਤੈਨੂੰ ਮੈਂ ਚੀਜ਼ ਦੇ ਕੇ ਜਾਊਂ, ਚੁੰਨੀ ਨਾਲ ਬੰਨ੍ਹ ਲਈ, ਠੀਕ ਹੈ? ਪਹਿਲਾਂ ਪੰਜ ਸੌ ਲਿਆ ਪਹਿਲਾਂ।
ਆਇਆ ਪੁੱਤ।
ਸੰਤਰਾਮਾ ਮੋਟੀ ਹੱਥ ਵੱਜੂ, ਅੱਜ ਤਾਂ ਆਦੀ ਨਾ ਮੁਰਗੇ ਚੱਲੂ। ਉਹ ਬੀਬਾ ਆ ਜਾ, ਮੈਂ ਵੀ ਗਾਹਾਂ ਵੀ ਜਾਣਾ ਬਾਬਿਆਂ ਨੇ। ਆਇਆ ਆਇਆ।
ਆ ਗਈ ਬਾਬਾ, ਆ ਗਈ। ਲੈ ਬਾਬਾ।
ਲਿਆਓ ਭਾਈ, ਬਹਿ ਜਾ ਬੀਬਾ, ਬਹਿ ਜਾ। ਇੱਕ ਤਾਂ ਤੈਨੂੰ ਮੈਂ ਪਾਏ ਦੱਸੂ ਬੀਬਾ।
ਠੀਕ ਆ ਬਾਬਾ।
ਤੇ ਇੱਕ ਤੈਨੂੰ ਮੈਂ ਦੇਊਂਗਾ ਹਿਮਾਲੇ ਤੋਂ ਲਿਆਂਦੀ ਐ ਸਵਾਹ।
ਅੱਛਾ ਬਾਬਾ।
ਹਾਂ, ਇੱਕ ਤਾਂ ਕਾਲੇ ਕੁੱਤੇ ਨੂੰ ਰੋਟੀ ਪਾ ਦਿਆ ਕਰੀ।
ਚੰਗਾ ਬਾਬਾ।
ਜਿਹੜੇ ਵੀ ਦਿਨ ਤੈਨੂੰ ਚੰਗਾ ਲੱਗੇ, ਠੀਕ ਹੈ, ਬਾਰਵੀਂ ਤੇ ਇੱਕ ਆ ਸਵਾਹ ਲਿਆ ਹਿਮਾਲੇ ਤੋਂ, ਇਹਨੂੰ ਸਾਂਭ ਕੇ ਰੱਖੀ ਤੇ ਮਾੜੀ ਜੀ ਬਸ ਉਹਦੇ ਕੰਟਹਾਂ ਲਾ ਦਿਆ ਕਰੀ ਜਾਂ ਮੱਥੇ ਤੇ ਲਾ ਦਿਆ ਕਰੀ ਸੁੱਤੇ ਪਏ। ਤੇਰੇ ਘਰ ਵਾਲਾ ਤੇਰੇ ਕਹਿਣੇ ਚ ਹੋ ਜੂ।
ਚੰਗਾ ਬਾਬਾ।
ਦੂਜੀ ਗੱਲ ਇਹ ਆ, ਬਾਬੇ ਇੱਥੇ ਆਉਂਦੇ ਹੀ ਰਹਿੰਦੇ ਨੇ, ਜੇ ਤੇਰਾ ਨਾਂ ਪਾਏ ਹੋਇਆ ਤਾਂ ਮੇਰੀ ਧੌਣ ਫੜ ਲਈ। ਚੰਗਾ ਬੇਟਾ, ਅਸੀਂ ਹੁਣ ਚੱਲਦੇ ਆਂ।
ਚੰਗਾ ਬਾਬਾ।
ਚੰਗਾ। ਓ ਜੈ ਸ਼ੰਭੂ ਦੀ। ਆਹ ਦੇਖ ਲੈ ਜਮਾਨ ਖੁੱਦੋ ਖੁੰਡੀਆਂ ਹੀ ਚੱਕੀ ਜਾਂਦਾ ਹੈਗਾ। ਅੱਜ ਦੀਵਾਲੀ ਦਾ ਤਿਉਹਾਰ ਆ, ਮੱਥਾ ਟੇਕ ਕੇ ਆਏ ਨੇ। ਚੰਗਾ ਭਾਈ। ਨਾ ਬੇਬੇ, ਭਾਂਡੇ ਮਾਂਜਣੇ, ਮੋਬਾਈਲ ਦੇਖੀ ਜਾਂਦੀ ਆ, ਭਾਂਡੇ ਮਾਂਜ ਲਾ।
ਸਾਰੇ ਮੈਂ ਹੀ ਕਰੇਗਾ, ਮੈਂ ਦੋ ਭਾਂਡੇ ਧੋ ਲੂੰ, ਫਿਰ ਕੀ ਹੋ ਜਾਊਗਾ?
ਚੱਲ ਚੰਗਾ, ਬਾਹਲੀਆਂ ਗੱਲਾਂ ਨਾ ਮਾਰ, ਜਿਹੜਾ ਪੰਜ ਸੌ ਰੁਪਏ ਰਾਤ ਦਿੱਤਾ ਉਹ ਲਿਆ ਕੇ।
ਮੈਨੂੰ ਕਿਹੜੇ ਫੜਾਏ ਆ ਪੰਜ ਸੌ?
ਤੇ ਰਾਤ ਨੂੰ ਫੜਾਇਆ ਤਾਂ ਹੈਗਾ ਮੈਂ।
ਮੈਨੂੰ ਨਹੀਂ ਫੜਾਏ, ਤੁਸੀਂ ਰੱਖ ਕੇ ਭੁੱਲ ਗਏ ਹੋਵੋਗੇ।
ਤੂੰ ਚੁੱਪ ਕਰਕੇ ਪੈਸੇ ਲਿਆ ਕੇ ਦੇ, ਰੱਖ ਕੇ ਭੁੱਲ ਗਏ।
ਪੈਸੇ ਤਾਂ ਮੈਂ ਬਾਬੇ ਨੂੰ ਦੇ ਤੇ, ਹੁਣ ਮੈਨੂੰ ਕੀ ਕਹਾਂ, ਕਿੱਥੋਂ ਦਵਾਂ ਲਿਆ ਕੇ ਇਹਨੂੰ ਹੁਣ ਮੈਂ? ਮੈਨੂੰ ਤਾਂ ਆਏ ਨਹੀਂ ਜੀ ਪੈਸੇ।
ਥਿਆਏ ਨਹੀਂ, ਥਿਆਏ ਦਾ ਕੀ ਮਤਲਬ ਹੋਇਆ? ਤੈਨੂੰ ਪਤਾ ਤਾਂ ਹੋਊਗੀ ਵੀ ਕਿੱਥੇ ਰਹੇ ਨੇ ਮੈਂ।
ਪਤਾ ਨਹੀਂ ਕਿੱਥੇ ਰੱਖ ਕੇ ਭੁੱਲ ਗਈ ਮੈਂ ਤਾਂ, ਮਿਲੇ ਨਹੀਂ ਹੈਗੇ ਮੈਨੂੰ ਤਾਂ।
ਅੱਛਾ, ਚੁਗਲੀਆਂ ਕਰਨੇ ਨਹੀਂ ਭੁੱਲਦੀ, ਉਹਦੀ ਕਰਤੀ ਉਹਦੀ ਕਰਤੀ।
ਮੈਂ ਕਿਹਦੇ ਕੋਲੇ ਚੁਗਲੀ ਕਰਤੀ?
ਬਹਿ ਜਾ, ਜਵਾੜੇ ਤੇ ਮਾਰੂ ਮੈਂ, ਬਾਹਲਾ ਬੋਲਦੀ ਰਹਿਨੀ ਆ। ਆ ਵੀ ਸੀਰਾ ਜੋ ਤੂੰ।
ਚਾਚਾ, ਬਾਬਾ ਆਇਆ ਸੀ, ਚਾਚੀ ਨੇ ਉਹਨੂੰ ਦੇ ਦਿੱਤੇ ਹੋਣਗੇ ਪੈਸੇ।
ਹੈ ਨਹੀਂ, ਕਿਹੜੇ ਬਾਬੇ ਨੂੰ ਦੇ ਦੇ ਪੈਸੇ?
ਮੈਂ ਕਿਹੜੇ ਬਾਬੇ ਨੂੰ?
ਤੇਰੀ ਮਾਂ ਦੀ ਨਕਲੀ।
<laughs> No, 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 no. <laughs>